ਇਹ ਮੁੰਡਾ ਜਿਹੜਾ ਇਧਰਲੇ ਪਾਸੇ ਬੈਠਾ ਹੈ, ਇਹ ਬਾਹਰਲੇ ਮੁਲਕ ਤੋਂ, ਮੇਰੇ ਖਿਆਲ ਜਾਂ ਦੁਬਈ ਤੋਂ, ਮੇਰੇ ਖਿਆਲ ਦੁਬਈ ਤੋਂ ਨਹੀਂ, ਨਾਲ ਦਾ ਕਿਹੜਾ ਮੁਲਕ ਹੈ? ਕੁਵੈਤ। ਕੁਵੈਤ ਦਾ ਇੱਕ ਚੰਗਾ ਮੁਲਕ ਹੈ, ਸਭ ਤੋਂ ਵੱਧ ਉਸ ਮੁਲਕ ਦੀ ਕਰੰਸੀ ਹੈ ਵਰਲਡ ਵਿੱਚ। ਮੇਰੇ ਖਿਆਲ ਢਾਈ ਸੌ ਰੁਪਈਆ ਬਣਦਾ india ਦਾ, ਦੋ ਸੌ ਸੱਤਰ ਹੋ ਗਏ। ਤੇ ਲੱਖ ਲਾਹਨਤ ਸਾਡੇ ਮੁਲਕ ਦੇ ਸ਼ਾਸਕਾਂ ਦੇ। ਸਾਡੇ ਮੁਲਕ ਦੇ ਜਿਹੜੇ ਸ਼ਾਸਕ ਕਹਿੰਦੇ ਤਰੱਕੀ ਕਰ ਲਈ, ਅੱਗੇ ਵੱਧ ਗਏ, ਉਹ ਇੱਕ ਮਾਮੂਲੀ ਜਿਹਾ ਮੁਲਕ ਹੈ ਕੁਵੈਤ, ਉੱਥੋਂ ਦਾ ਇੱਕ ਰੁਪਈਆ ਇੱਥੇ ਦੇ ਦੋ ਸੌ ਸੱਤਰ ਰੁਪਈਏ। ਆਹ ਤਰੱਕੀ ਕੀਤੀ ਆ ਤੁਸੀਂ। ਇੱਕ ਜਿਹੜਾ ਰੁਪਈਆ ਮੈਂ ਪੜ੍ਹਦਾ ਸੀ ਇੱਕ ਦਿਨ, ਸੰਨ ਸੰਤਾਲੀ ਤੋਂ ਪਹਿਲਾਂ india ਦਾ ਇੱਕ ਰੁਪਈਆ ਤੇ ਇੰਗਲੈਂਡ ਦਾ ਇੱਕ ਰੁਪਈਆ ਬਰਾਬਰ ਸੀ। ਆਹ ਸ਼ਾਸਕਾਂ ਨੇ ਇੰਨਾ ਸਾਨੂੰ ਲੁੱਟਿਆ। ਇੱਥੇ ਖਣਿਜ ਪਦਾਰਥਾਂ ਦੀ ਕੋਈ ਥੋੜ ਨਹੀਂ, ਇੱਥੇ ਦਾ ਪਾਣੀ ਬੜਾ ਪਵਿੱਤਰ ਮੰਨਿਆ ਜਾਂਦਾ, ਇੱਥੋਂ ਕੋਲੇ ਦੀ ਕਿਸੇ ਦੀ ਥੋੜ ਨਹੀਂ, ਸੋਨੇ ਦੀ ਥੋੜ ਨਹੀਂ, ਹਰ ਇੱਕ ਧਾਤ ਸਾਡੀ ਇਸ ਧਰਤੀ ਚੋਂ ਨਿਕਲੀ, ਪਰ ਫੇਰ ਵੀ ਇਹਨਾਂ ਦੇ ਢਿੱਡ ਨਹੀਂ ਭਰੇ। ਸਾਰਾ ਸੋਨਾ ਵੀ ਖਾ ਗਏ, ਸਾਰੀ ਚਾਂਦੀ ਵੀ ਖਾ ਗਏ, ਇਹ ਤੇ ਕੋਲਾ ਵੀ ਖਾ ਗਏ, ਸਾਡਾ ਲੋਹਾ ਵੀ ਖਾ ਗਏ। ਇਹਨਾਂ ਦਾ ਢਿੱਡ ਫੇਰ ਨਹੀਂ ਭਰਿਆ। ਸਭ ਕੁਝ ਖਾ ਖੂ ਕੇ ਸਾਡੇ ਰੁਪਈਏ ਨੂੰ ਮੇਰੇ ਖਿਆਲ ਬਾਨਵੇਂ ਕਿ ਤਰਾਨਵੇਂ ਨੰਬਰ ਤੇ ਕਰ ਗਏ। ਇਹ ਤਰੱਕੀ ਕੀਤੀ ਇਹਨਾਂ ਸ਼ਾਸਕਾਂ ਨੇ, ਜਿਨ੍ਹਾਂ ਸ਼ਾਸਕਾਂ ਨੂੰ ਥੋੜੇ ਦਿਨਾਂ ਬਾਅਦ ਤੁਸੀਂ ਵੋਟਾਂ ਪਾਉਣ ਜਾ ਰਹੇ ਹੋ। ਇਹ ਜਦੋਂ ਪਿੰਡਾਂ ਚ ਆਉਂਦੇ, ਜੁੱਤੀਆਂ ਲਾਹੀਆਂ ਹੋਣ ਬੀਬੀਆਂ ਭੈਣਾਂ ਨੇ ਜਾਂ ਪਾਥੀਆਂ ਕੂੜੇ ਤੋਂ ਲਿਆਂਦੀਆਂ ਹੋਣ, ਦੋ ਦੋ ਮਾਰੇ ਕੱਲੇ ਕੱਲੇ ਦੇ। ਬੰਦੇ ਦੇ ਪੁੱਤ ਬਣਾਉਣ ਦੀ ਲੋੜ ਹੈ। ਇਹ ਆਪਣੇ ਆਪ ਬਣਨੇ ਨਹੀਂ, ਇਹਨਾਂ ਦੇ ਗੋਹਾ ਮਾਰਿਆ ਕਰੋ, ਇਹਨਾਂ ਨੂੰ ਖੜੇ ਹੋ ਕੇ ਸਵਾਲ ਪੁੱਛਿਆ ਕਰੋ। ਬਾਬਾ ਸਾਹਿਬ ਨੇ ਤੁਹਾਨੂੰ ਵਿਚਾਰ ਦਿੱਤੇ ਆ, ਤੁਹਾਨੂੰ ਕਿਹਾ ਪੜੋ, ਸੈਕਿੰਡ ਜੁੜੋ, ਤੀਜਾ ਸੰਘਰਸ਼ ਕਰੋ। ਪੜ੍ਹ ਤਾਂ ਗਏ, ਜੁੜਨਾ ਕਿਹਨੇ ਆ? ਜੇ ਜੁੜ ਵੀ ਗਏ, ਸੰਘਰਸ਼ ਕਿਹਨੇ ਕਰਨਾ? ਥਾਲੀ 'ਚ ਪਾ ਕੇ ਉਡੀਕ ਰਹੇ ਆ। ਥਾਲੀ ਵਿੱਚ ਸਾਨੂੰ ਪਾ ਕੇ ਲੋਕੀ ਸਭ ਕੁਝ ਦੇ ਜਾਣ, ਅਸੀਂ ਕਹਿਣ ਵੀ ਬੱਲੇ ਬੱਲੇ ਹੋ ਗਈ। ਮੈਨੂੰ ਸ਼ਰਮ ਆਉਂਦੀ ਹੈ ਜਦੋਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੈਨੂੰ ਉਦੋਂ ਸ਼ਰਮ ਆਉਂਦੀ ਹੈ ਜਦੋਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ ਲਾਈਨ 'ਚ ਦੋ ਦੋ ਘੰਟੇ ਪਹਿਲਾਂ ਪਰਚੀ ਲਈ ਲੜਦੀਆਂ, ਪਰਚੀ ਨਹੀਂ ਮਿਲਦੀ, ਉਸ ਤੋਂ ਬਾਅਦ ਦੋ ਦੋ ਤਿੰਨ ਤਿੰਨ ਘੰਟੇ ਉਹੀ ਰੋਟੀ ਟੁੱਕ ਦਾ ਟਾਈਮ ਹੁੰਦਾ ਤੇ ਉਦੋਂ ਦਾਣੇ ਲੈਣ ਗਈਆਂ ਹੁੰਦੀਆਂ। ਤੇ ਭਰਾ ਸਾਡੇ ਮੌਜਾਂ ਮਾਣ ਰਹੇ, ਸੱਥਾਂ ਵਿੱਚ ਸੀਪਾਂ ਖੇਡਣ ਡਏ। ਆਹ ਬਾਬਾ ਸਾਹਿਬ ਦਾ ਸੁਪਨਾ ਸੀ। ਭੈਣਾਂ ਲਾਈਨ 'ਚ ਲੱਗੀਆਂ, ਵੀਰ ਤਾਸ਼ ਖੇਡਦੇ ਆ। ਮਿਹਨਤ ਕਰੋ। ਮੈਂ ਅੱਜ ਤੱਕ ਕਾਰਡ ਨਹੀਂ ਬਣਾਇਆ।
ਕਿਉਂ ਲੋੜ ਹੈ ਸਾਨੂੰ ਕਾਰਡ ਬਣਾਉਣ ਦੀ? ਮੈਂ ਕਿਹਾ ਅਸੀਂ ਮਿਹਨਤ ਵੱਧ ਕਰਾਂਗੇ, ਜਿੱਥੇ ਦਿਨ ਲਾਉਨੇ ਆ ਇੱਕ ਰਾਤ ਵੱਧ ਲਾ ਲਾਂਗੇ, ਪਰ ਮਿਹਨਤ ਕਰਾਂਗੇ। ਕਿ ਰਾਹ ਪੁੱਛ ਕੇ ਸਫਰੀ ਤੁਰਨ ਜੋ ਰਹਿ ਜਾਂਦੇ ਅੱਧ ਵਿਚਕਾਰ, ਹਿੰਮਤ ਵਾਲੇ ਸੂਰਮੇ ਲੰਘ ਜਾਂਦੇ ਨੇ ਪਾਰ। ਤੇ ਮੱਥੇ ਜਿਨ੍ਹਾਂ ਦੇ ਤਿਲਕ ਬਹਾਦਰੀ ਦਾ, ਉਹ ਕਦੇ ਨਾ ਲਾਉਂਦੇ ਦੇਰ, ਸਫਰੀ ਮਰਦ ਮੈਦਾਨ ਦੇ ਤੇ ਸ਼ੇਰ ਵੀ ਲੈਂਦੇ ਘੇਰ। ਸ਼ੇਰ ਬਣੋ ਬੱਬਰ ਸ਼ੇਰ ਦੇ ਤੁਸੀਂ। ਅੱਜ ਬੱਬਰ ਸ਼ੇਰ ਦਾ ਜਨਮ ਦਿਹਾੜਾ ਮਨਾ ਰਹੇ, ਉਤੋਂ ਸਿੱਖੋ, ਸ਼ੇਰ ਹੀ ਬਣ ਜਾਓ, ਇੰਨਾ ਹੀ ਬੜਾ। ਸੋ ਬਹੁਤ ਬਹੁਤ ਧੰਨਵਾਦ ਹੈ। ਮੈਂ ਗੱਲ ਕਰ ਰਿਹਾ ਸੀ ਜਿਹੜੇ ਚਰਚਾ ਦੇ ਵਿੱਚ ਰਹਿੰਦੇ ਨੇ, ਮੁੱਲ ਪੈਂਦਾ ਉਹਨਾਂ ਵਿਚਾਰਾਂ ਦਾ, ਜਿਹੜੇ ਕੋਠੜੀਆਂ ਦੇ ਵਿੱਚ ਬੰਦ ਪਏ ਕੋਈ ਲਾਭ ਨਹੀਂ ਹਥਿਆਰਾਂ ਦਾ। ਔਰ ਨਾਲ ਹੀ ਜਿੰਨੀ ਮਰਜ਼ੀ ਪਤੇ ਦੀ ਗੱਲ ਹੋਵੇ, ਜੇ ਚਰਚਾ ਨਹੀਂ ਤਾਂ ਲਾਭ ਨਹੀਂ, ਪਾਣੀ ਤਾਂ ਦੇਣਾ ਪੈਂਦਾ ਹੈ, ਉਂਝ ਖਿੜਦੇ ਕਦੇ ਗੁਲਾਬ ਨਹੀਂ। ਕਹਿੰਦਾ ਉਂਝ ਖਿੜਦੇ ਕਦੇ ਗੁਲਾਬ ਨਹੀਂ। ਅਸੀਂ ਚਰਚਾ ਦੇ ਵਿੱਚ ਰੱਖਣਾ ਹੈ ਬਾਬਾ ਸਾਹਿਬ ਦੇ ਉੱਚ ਵਿਚਾਰਾਂ ਨੂੰ, ਸਹਿਜਲ ਨਾ ਲੱਗ ਜੰਗਾਲ ਜਾਵੇ ਇਹਨਾਂ ਮੁਕਤੀ ਦੇ ਹਥਿਆਰਾਂ ਨੂੰ, ਸਹਿਜਲ ਨਾ ਲੱਗ ਜੰਗਾਲ ਜਾਵੇ ਇਹਨਾਂ ਮੁਕਤੀ ਦੇ ਹਥਿਆਰਾਂ ਨੂੰ। ਸੋ ਇਸ ਕਰਕੇ ਹਥਿਆਰ ਜਿਹੜੇ ਆ, ਜਿਨ੍ਹਾਂ ਨੂੰ ਤੁਸੀਂ ਜੰਗਾਲ ਲਾ ਲਿਆ, ਮੈਂ ਵਿਚਾਰਾਂ ਦੇ ਹਥਿਆਰਾਂ ਦੀ ਗੱਲ ਕਰ ਰਿਹਾ। ਵਿਚਾਰਾਂ ਦੇ ਹਥਿਆਰ ਜਿਹੜੇ ਤਿੱਖੇ ਕਰਕੇ ਰੱਖੋ, ਜਦੋਂ ਸੱਥਾਂ ਚ ਆਉਣ ਉਹਨਾਂ ਨੂੰ ਪੁੱਛੋ, ਭਾਈ ਤੁਸੀਂ ਸਾਡੇ ਲਈ ਇਹ ਕਹਿ ਕੇ ਗਏ ਸੀ, ਕਿਉਂ ਨਹੀਂ ਕੀਤਾ? ਉਹ ਕਰਕੇ ਸਾਡੇ ਹੱਕ ਇੱਥੇ ਰੱਖ ਵਾਲੀ ਗੱਲ ਹੋਵੇ, ਫੇਰ ਮਾੜਾ ਮੋਟਾ ਕੋਈ ਪਾਰ ਉਤਾਰਾ ਸਾਡਾ ਹੋ ਸਕਦਾ। ਲਓ।